ਅੱਜ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਐਲਾਨ ਕੀਤਾ ਗਿਆ ਕਿ ਜਿਹੜੇ ਘਰ ਰਾਵੀ ਦੀ ਹੇਠ ਆਏ ਨੇ, ਉਹਨਾਂ ਨੂੰ ਪੰਜ ਪੰਜ ਮਰਲੇ ਜ਼ਮੀਨ ਦੇ ਕੇ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣਗੇ। ਕੀ ਕਹਿਣਾ ਤੁਹਾਡਾ?
ਜਦੋਂ ਬਣ ਜਾਣਗੇ, ਉਦੋਂ ਹੀ ਕੋਈ ਰਿਐਕਸ਼ਨ ਹੋ ਸਕਦਾ, ਕਿਉਂਕਿ ਜਿਹੜਾ ਇਹਨਾਂ ਦਾ ਸਾਢੇ ਤਿੰਨ ਸਾਲ ਦਾ ਰਿਕਾਰਡ ਹੈ, ਉਹ ਸਵਾਏ ਘੋਸ਼ਣਾ, ਘੋਸ਼ਣਾ, ਘੋਸ਼ਣਾ ਦੇ ਇਲਾਵਾ ਕੁਝ ਨਹੀਂ ਹੈ। ਇਹਨਾਂ ਤੇ ਮੁਰਗੀਆਂ, ਬੱਕਰੀਆਂ ਮਰਨ ਤੇ ਵੀ ਪੈਸਾ ਦੇਣਾ ਸੀ, ਲੇਕਿਨ ਤੇਈ ਦੋ ਹਜ਼ਾਰ ਤੇਈ ਚ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ, ਅੱਜ ਵੀ ਇਹਨਾਂ ਦੀ ਜਾਨ ਨੂੰ ਰੋ ਰਹੇ ਨੇ ਕਿ ਸਾਡਾ ਜਿਹੜਾ ਖਰਾਬਾ, ਸਾਡਾ ਪੈਸਾ ਦੇ ਦਿਓ। ਘੋਸ਼ਣਾ ਤੇ ਚੰਗੀ ਲੱਗਦੀ ਹੈ, ਲੇਕਿਨ ਜ਼ਮੀਨ ਤੇ ਜਦੋਂ ਉਤਾਰਨਗੇ, ਉਸ ਵੇਲੇ ਪਤਾ ਲੱਗੇਗਾ। ਔਰ ਇਹਦੇ 'ਚ ਇਹ ਵੀ ਦੱਸਣ ਕਿ ਇਹ ਜਿਹੜੀ ਘੋਸ਼ਣਾ ਕੀਤੀ ਹੈ, ਇਹਦੇ 'ਚ ਸਟੇਟ ਦੀ ਹਿੱਸੇਦਾਰੀ ਕਿੰਨੀ ਰਹਿਣ ਵਾਲੀ ਹੈ ਤੇ ਕੇਂਦਰ ਦੀ ਹਿੱਸੇਦਾਰੀ ਕਿੰਨੀ ਰਹਿਣ ਵਾਲੀ ਹੈ, ਜਾਂ ਇਹੀ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਉਹਦੇ ਵਿੱਚੋਂ ਬਣਾ ਕੇ ਦੇਣਾ ਇਹਨਾਂ ਨੇ। ਪਹਿਲੀ ਹੈ ਕਿ ਜਿੰਨੀ ਦੇਰ ਤੁਸੀਂ ਹਰ ਘਰ ਤੱਕ ਨਹੀਂ ਜਾਓਗੇ, ਉੱਥੇ ਕਿੰਨਾ ਨੁਕਸਾਨ ਹੋਇਆ ਉਹਦਾ ਏਸੀ ਰੂਮ 'ਚ ਬੈਠ ਕੇ ਅੰਕਲਨ ਨਹੀਂ ਕੀਤਾ ਜਾ ਸਕਦਾ। ਹੁਣ ਸੜਕ ਦੇ ਉੱਤੇ ਆ ਕੇ ਸੜਕ ਤੋਂ ਵਾਪਸ ਜਾਣ ਨਾਲ ਮੈਨੂੰ ਨਹੀਂ ਪਤਾ ਲੱਗ ਸਕਦਾ ਸੀ ਕਿ ਘਰਾਂ ਦਾ ਕਿੰਨਾ ਨੁਕਸਾਨ ਹੈ। ਸਾਡੇ ਪਾਰਟੀ ਦੇ ਪ੍ਰਧਾਨ ਜੀ ਨੇ ਔਰ ਬਾਕੀ ਸਭ ਨੇਤਾਵਾਂ ਦਾ ਇਹ ਕਹਿਣਾ ਸੀ ਕਿ ਇੱਕ ਵਾਰੀ ਘਰ ਘਰ ਜਾ ਕੇ ਦੇਖਿਆ ਜਾਏ ਕਿ ਨੁਕਸਾਨ ਕੀ ਹੋਇਆ। ਕੋਈ ਘਰ ਐਸਾ ਨਹੀਂ ਹੈ ਜਿਹਨੂੰ ਦਰੇੜਾਂ ਨਾ ਪਈਆਂ। ਜਿਸ ਘਰ ਮੈਂ ਖੜਾ, ਇਹਦੇ ਜਿਹੜਾ ਫਰਸ਼ ਦੇਖੋ ਜਾ ਕੇ, ਦੋ ਦੋ ਤਿੰਨ ਤਿੰਨ ਫੁੱਟ ਥੱਲੇ ਬੈਠ ਗਏ ਨੇ, ਛੱਤਾਂ ਨੂੰ ਦਰੇੜਾਂ ਦਰੇੜਾਂ ਪੈ ਗਈਆਂ। ਔਰ ਬਾਰਿਸ਼ ਰੁਕੇ ਦੇ ਵੀ ਕਿੰਨੀ ਦੇਰ ਹੋ ਗਈ ਹੈ, ਲੇਕਿਨ ਅਜੇ ਤੱਕ ਪਰਲਾ ਜਿਹੜਾ ਮਹੱਲਾ ਇਹਨਾਂ ਦਾ, ਉੱਥੇ ਪੈਦਲ ਜਾਣ ਨੂੰ ਵੀ ਕੱਚਾ ਰਸਤਾ ਵੀ ਜਿਹੜਾ ਨਹੀਂ ਬਣਿਆ। ਮੈਂ ਅੱਜ ਪਾਰਟੀ ਦੇ ਪ੍ਰਧਾਨ ਜੀ ਨੂੰ ਕਿਹਾ, ਸੀਮਾ ਜੀ ਨੂੰ ਕਿਹਾ, ਸਾਰਿਆਂ ਨੂੰ ਕਿਹਾ, ਸ਼ਾਮ ਤੱਕ ਉਹ ਚੱਲਣ ਜੋਗਾ ਰਸਤਾ ਬਣਨਾ ਚਾਹੀਦਾ, ਜਿੱਦਾਂ ਮਰਜ਼ੀ ਬਣੇ। ਉਹਦੇ ਲਈ ਟਰੈਲੀਆਂ 'ਚ ਮਿੱਟੀ ਲਿਆਉਣੀ ਪੈਂਦੀ ਹੈ, ਰੇਤਾ ਲਿਆਉਣੀ ਪੈਂਦੀ ਹੈ, ਜੇਸੀਬੀ ਲਾਉਣੀ ਪੈਂਦੀ ਹੈ, ਜੋ ਮਰਜ਼ੀ ਹੋ। ਅਸਲ 'ਚ ਕੀ ਹੈ ਕਿ ਇਹ ਰਾਜਨੀਤੀ ਕਰਨ ਦਾ ਸਮੇਂ ਨਹੀਂ ਹੈ, ਇਹ ਸਮਾਂ ਪੰਜਾਬੀਆਂ ਨਾਲ, ਪੰਜਾਬ ਦੇ ਨਾਲ ਖੜੇ ਹੋਣ ਦਾ। ਔਰ ਜੇਕਰ ਇਹ ਰੋਡ ਦੇ ਉੱਤੇ ਰਹਿਣ ਵਾਲੇ ਪਿੰਡ ਦਾ ਇਹ ਹਾਲ ਹੈ, ਤੇ ਅੰਦਰਲੇ ਪਿੰਡਾਂ ਦਾ ਕੀ ਹਾਲ ਹੈ? ਦੂਜਾ, ਹਰ ਆਦਮੀ ਪੈਕਟ ਵੰਡ ਕੇ ਦੌੜੀ ਜਾ ਰਿਹਾ। ਖਾਣਾ ਪੰਜਾਬੀਆਂ ਦਾ ਸੁਭਾਅ ਹੈ, ਖਾਣੇ ਦੇ ਬਿਨਾਂ ਕਿਸੇ ਨੂੰ ਨਹੀਂ ਰਹਿਣ ਦਿੰਦਾ। ਕਈ ਘਰ ਐਸੇ ਨੇ ਜਿੱਥੇ ਮੰਜੇ ਨਹੀਂ ਹੈਗੇ, ਬਰਤਨ ਨਹੀਂ ਹੈਗੇ, ਗੈਸ ਦਾ ਚੁੱਲ੍ਹਾ ਤੱਕ ਉਹਨਾਂ ਦਾ ਖਰਾਬ ਹੋ ਗਿਆ। ਆਉਣ ਵਾਲਾ ਮੌਸਮ ਜਿਹੜਾ ਹੈ, ਬੜਾ ਖਰਾਬ ਹੈ। ਇਹਦੇ ਅੰਦਰ ਕੰਬਲ ਨਹੀਂ ਹੈਗੇ, ਚਾਦਰ ਨਹੀਂ ਹੈਗੀ ਉੱਪਰ ਲੈਣ ਨੂੰ। ਮੈਂ ਇਹਨਾਂ ਨੂੰ ਕਿਹਾ ਕਿ ਉਹ ਹਰ ਘਰ ਜਾ ਕੇ ਉਹਦਾ ਸਹੀ ਮੁੱਲਾਂਕਣ ਕਰਕੇ ਇੱਕ ਪਿੰਡ ਨੂੰ ਫੜਾਂਗੇ ਪਹਿਲਾਂ, ਪਹਿਲਾਂ ਉਹ ਜੀਣ ਜੋਗਾ ਬਣੇ, ਉਸ ਤੋਂ ਬਾਅਦ ਅਗਲੇ ਪਿੰਡ 'ਚ ਜਾਓ। ਸਾਰੇ ਪਾਸੇ ਦੌੜੀ ਜਾਓ, ਉਹਦੇ ਨਾਲ ਕੁਝ ਨਹੀਂ ਬਣਨਾ। ਉਹਨਾਂ ਫੋਟੋਆਂ ਤੇ ਖਿਚਾਈਆਂ ਜਾ ਸਕਦੀਆਂ, ਉਹਦੇ ਨਾਲ ਸੋਸ਼ਲ ਮੀਡੀਆ 'ਚ ਖਬਰ ਤੇ ਬਣਾਈ ਜਾ ਸਕਦੀ ਹੈ।
ਪਰ ਹੜ੍ਹ ਪੀੜਤਾਂ ਦਾ ਦੁੱਖ ਨਹੀਂ ਘਟਾਇਆ ਜਾ ਸਕਦਾ। ਉਹ ਘਟਾਉਣ ਦਾ ਇੱਕ ਇਹ ਇੱਕੋ ਹੀ ਤਰੀਕਾ ਹੈ, ਸਰਕਾਰ ਆਪਣੀ ਭੂਮਿਕਾ ਅਦਾ ਕਰੇ, ਸਮਾਜ ਆਪਣੀ ਭੂਮਿਕਾ ਅਦਾ ਕਰੇ, ਲੇਕਿਨ ਗਰਾਊਂਡ ਦੇ ਉੱਤੇ ਕਰੇ, ਘਰਾਂ 'ਚ ਜਾ ਕੇ ਦੇਖੇ ਕਿ ਉੱਥੇ ਕੀ ਪ੍ਰੋਬਲਮ ਹੈ। ਇਹ ਮੈਂ ਫਿਰ ਇਹ ਕਹਿਣਾ ਕਿ ਪੂਰੀ ਭਾਰਤੀ ਜਨਤਾ ਪਾਰਟੀ ਇਸ ਵੇਲੇ ਪੰਜਾਬ ਦੇ ਨਾਲ, ਹਰਿਆਣਾ ਸਰਕਾਰ ਵੀ ਖੜੀ ਹੈ, ਉਹਨ ਸਮਾਨ ਵੀ ਭੇਜਿਆ, ਪੰਜ ਕਰੋੜ ਰੁਪਇਆ ਵੀ ਦਿੱਤਾ। ਇਹ ਦਿੱਲੀ ਵਾਲੇ ਵੀ ਨਾਲ ਖੜੇ ਨੇ, ਉਹਨਾਂ ਨੇ ਵੀ ਪੰਜ ਕਰੋੜ ਰੁਪਇਆ ਭੇਜਿਆ ਸਮਾਨ, ਗੁਜਰਾਤ ਨਾਲ ਖੜਾ। ਇਹ ਜਿਹੜੀਆਂ ਸਾਰੀਆਂ ਸਟੇਟਾਂ, ਗੋਆ ਕਿੰਨੀ ਦੂਰ ਹੈ ਇੱਥੋਂ ਦੀ, ਉਹਨਾਂ ਨੇ ਵੀ ਕੱਲ ਸਮਾਨ ਭੇਜਿਆ ਔਰ ਪੰਜ ਕਰੋੜ ਰੁਪਏ ਦੀ ਵੀ ਗੱਲ ਕੀਤੀ ਹੈ। ਇਹ ਪੰਜਾਬ ਨੂੰ ਇਹ ਮੈਸੇਜ ਹੈ ਕਿ ਪੰਜਾਬੀ ਇਕੱਲੇ ਨਹੀਂ ਹੈਗੇ, ਪੂਰਾ ਦੇਸ਼ ਉਹਨਾਂ ਦੇ ਨਾਲ ਖੜਾ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਫੋਟੋਆਂ ਘੱਟ ਜਾਏਗਾ, ਲੇਕਿਨ ਜ਼ਮੀਨੀ ਸਤਰ ਤੇ ਕੰਮ ਹੋਏ। ਕੱਲ ਅਸੀਂ ਜਲੰਧਰੋਂ ਟਰੱਕਾਂ ਦਾ ਵੀ ਜਿਹੜੇ ਸਮਾਨ ਹੈ, ਜਿਹਦੇ ਅੰਦਰ ਜੁੱਤੀਆਂ ਹੈ, ਕੱਪੜੇ ਨੇ, ਚਾਦਰਾਂ ਹੈ, ਮੰਜੇ ਨੇ, ਮੱਛਰਦਾਨੀਆਂ ਹੈ, ਤਰਪਾਲਾਂ ਹੈ, ਉਹ ਜਿਹੜੇ ਅਸੀਂ ਪੰਜ ਸੈਂਟਰ ਬਣਾਏ ਨੇ ਅਲੱਗ-ਅਲੱਗ ਜ਼ੋਨ ਦੇ ਅੰਦਰ, ਉੱਥੋਂ ਤੱਕ ਭੇਜੀਆਂ ਤਾਂ ਕਿ ਜ਼ਰੂਰਤਮੰਦ ਤੱਕ, ਜਿਹਦੀ ਜ਼ਰੂਰਤ ਹੈ, ਉੱਥੋਂ ਤੱਕ ਉਹ ਪੁੱਜ ਸਕੇ। ਔਰ ਅਸੀਂ ਇਹ ਕੋਈ ਅਹਿਸਾਨ ਨਹੀਂ ਕਰਾਂਗੇ, ਅਸੀਂ ਪੰਜਾਬ ਦੀ ਸੇਵਾ ਦੇ ਅੰਦਰ ਉਹ ਹੜ੍ਹ ਪੀੜਿਤ ਜਿਨ੍ਹਾਂ ਨੂੰ ਜਿਹੜਾ ਜ਼ਖਮ ਮਿਲੇ ਨੇ, ਉਹਨਾਂ ਨੂੰ ਰਾਹਤ ਅਗਰ ਬੀਜੇਪੀ ਦੇ ਪਾਉਂਦੀ ਹੈ ਤੇ ਮੈਨੂੰ ਲੱਗਦਾ ਇਸ ਤੋਂ ਵੱਡਾ ਪੁੰਨ ਦਾ ਕੋਈ ਕੰਮ ਨਹੀਂ।
ਸਟੇਟ ਵਰਸਸ ਸੈਂਟਰ ਕਿਉਂ ਹੋਇਆ ਪਿਆ? ਤੇਰਾਂ ਹਜ਼ਾਰ ਛੇ ਸੌ ਕਰੋੜ ਹੁਣ ਕੈਗ ਦੀ ਰਿਪੋਰਟ ਦੀ ਗੱਲ ਤੁਹਾਡੇ ਨੇਤਾਵਾਂ ਵੱਲੋਂ ਕਹੀ ਜਾ ਰਹੀ ਹੈਗੀ ਹੈ।
ਐਸਾ ਕਿ ਸੰਕਟ ਦੇ ਸਮੇਂ ਵੀ ਇਹਨਾਂ ਦੇ ਫਾਈਨਾਂਸ ਮਿਨਿਸਟਰ ਵੀ ਝੂਠ ਬੋਲਣ ਤੋਂ ਨਹੀਂ ਡਰਦੇ। ਇਹਨਾਂ ਦਾ ਆਪਸ ਚ ਬਿਆਨਬਾਜ਼ੀ ਨਹੀਂ ਮਿਲਦੀ। ਮੁੰਡੀਆ ਕੋਈ ਗੱਲ ਬੋਲਦੇ ਨੇ, ਦੂਸਰਾ ਆਪਣਾ ਮੰਤਰੀ ਕੋਈ ਹੋਰ ਗੱਲ ਬੋਲਦਾ। ਇਹਨਾਂ ਨੂੰ ਬਾਜ ਆਣਾ ਚਾਹੀਦਾ। ਇਹ ਜਿਹੜਾ ਇਹਨਾਂ ਕੋਲ ਬਾਰਾਂ ਸੌ ਕਰੋੜ ਰੁਪਇਆ ਪਹਿਲਾਂ ਪਿਆ, ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਇਹਨਾਂ ਕੋਲ ਜਿਹੜਾ, ਇਹ ਕੀ ਹੁੰਦਾ? ਡਿਜ਼ਾਸਟਰ ਫੰਡ ਹੁੰਦਾ, ਹਰ ਸਾਲ ਆਂਦਾ, ਚਾਹੇ ਡਿਜ਼ਾਸਟਰ ਆਏ ਜਾਂ ਨਾ ਆਏ। ਉਹਦੇ ਬਾਵਜੂਦ ਇਹ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਰੁਪਇਆ ਇਕੱਠਾ ਹੋਇਆ ਪਿਆ, ਉਹਦਾ ਹਿਸਾਬ ਮੰਗਣਾ ਕਿਆ ਗਲਤ ਹੈ? ਔਰ ਮਜ਼ੇ ਦੀ ਗੱਲ ਕੀ ਹੈ, ਇਹਨਾਂ ਦਾ ਚੀਫ ਸੈਕਟਰੀ ਇਹਨਾਂ ਦਾ ਨਾ, ਚੀਫ ਸੈਕਟਰੀ ਨੇ ਪ੍ਰੈਜੈਂਟੇਸ਼ਨ ਦਿੱਤੀ ਤੇਰਾਂ ਹਜ਼ਾਰ ਦਾ, ਖੇਤੀ ਦਾ, ਆਪਣਾ ਹੈਲਥ ਦਾ, ਸਕੂਲਾਂ ਦਾ, ਸਾਰਾ, ਖੇਤੀ ਮਜ਼ਦੂਰਾਂ ਦਾ ਪ੍ਰੈਜੈਂਟੇਸ਼ਨ ਇਹਨਾਂ ਦੀ ਸੀ ਨਾ। ਅਸੀਂ ਕੀ ਕਹਿ ਰਹੇ ਹਾਂ?
ਮੋਦੀ ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਫੌਰੀ ਤੌਰ ਤੇ ਜਿਹੜੇ ਕੰਮ ਤੁਹਾਡੇ ਚੱਲ ਰਹੇ ਆ, ਉਹਦੇ ਲਈ ਮੈਂ ਸੋਲਾਂ ਸੌ ਕਰੋੜ ਰੁਪਇਆ ਦੇ ਰਿਹਾ। ਬਾਕੀ ਜਿਹੜੇ ਹੈੱਡ ਨੇ, ਉਹਨਾਂ 'ਚ ਉਹ ਸਰਵੇ ਕਰਕੇ, ਕੇਂਦਰ ਦੀਆਂ ਟੀਮਾਂ ਵੀ ਆਈਆਂ, ਸਟੇਟ ਦੀਆਂ ਟੀਮਾਂ ਵੀ, ਬੈਠ ਕੇ ਸੜਕਾਂ ਦਾ ਕਿੰਨਾ ਨੁਕਸਾਨ ਹੈ ਉਹ ਦੱਸੋ, ਕਿਸਾਨ ਦਾ ਜੋ ਨੁਕਸਾਨ ਹੈ, ਮਜ਼ਦੂਰ ਦਾ ਜੋ ਨੁਕਸਾਨ ਹੈ ਉਹਦੀ ਜਾਣਕਾਰੀ, ਹੈਲਥ, ਸਕੂਲ, ਕੀ ਕੀ ਨੁਕਸਾਨ ਹੋਇਆ, ਪਸ਼ੂਆਂ ਦਾ ਕਿੰਨਾ ਨੁਕਸਾਨ ਹੋਇਆ, ਉਹ ਸਾਰਾ ਸਰਵੇ ਕਰਕੇ ਕਿ ਇਹ ਇਹ ਹੈੱਡ 'ਚ ਇਹ ਪੈਸਾ ਚਾਹੀਦਾ ਹੈ, ਉਹਦਾ ਉਹਨਾਂ ਨੇ ਐਸਟੀਮੇਟ ਮੰਗਾਇਆ ਇਹਨਾਂ ਕੋਲੋਂ। ਇਹ ਰਾਜਨੀਤੀ ਕਿਉਂ ਕਰ ਰਹੇ ਨੇ? ਸੋਲਾਂ ਸੌ ਕਰੋੜ ਰੁਪਇਆ ਘੱਟ ਹੈ? ਇਹ ਪ੍ਰਸ਼ਨ ਤੇ ਉਸ ਵੇਲੇ ਪੈਦਾ ਹੋਇਆ ਜਿਸ ਵੇਲੇ ਇਹਨਾਂ ਨੇ ਬਚਕਾਨੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਜਦੋਂ ਇਹਨਾਂ ਨੇ ਰੋਲਾ ਪਾਣਾ ਸ਼ੁਰੂ ਕੀਤਾ। ਫਿਰ ਦੱਸਣਾ ਫਰਜ਼ ਸੀ ਪੰਜਾਬੀਆਂ ਨੂੰ ਕਿ ਬਈ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਕੁੰਡਲੀ ਮਾਰ ਕੇ ਬੈਠੇ ਨੇ, ਜਿਨ੍ਹਾਂ ਦੇ ਜਿਹੜਾ ਕਿ ਹਾੜ ਦੇ ਸਮੇਂ ਉਸੇ ਵੇਲੇ ਰਿਲੀਜ਼ ਹੋਣਾ ਚਾਹੀਦਾ ਸੀ। ਹਾੜ ਦੇ ਅੰਦਰ ਕੋਈ ਇੰਤਜ਼ਾਰ ਥੋੜਾ ਕਰਨਾ ਪੈਂਦਾ? ਡੀਸੀ ਨੂੰ ਅਖਤਿਆਰ ਹੈ, ਚਾਰ ਲੱਖ ਰੁਪਇਆ ਮਰਨ ਵਾਲੇ ਜੀ ਨੂੰ ਉਸੇ ਵੇਲੇ ਦੇਣਾ ਹੁੰਦਾ। ਕਿਆ ਦਿੱਤਾ ਇਹਨਾਂ ਨੇ? ਕੱਲ ਮੁੱਖ ਮੰਤਰੀ ਆ ਕੇ ਬੋਲ ਰਹੇ ਨੇ ਜੀ ਮੈਂ ਪੰਤਾਲੀ ਦਿਨਾਂ ਚ ਦਿਆਂਗਾ। ਦੋ ਹਜ਼ਾਰ ਤੇਈ ਦਾ ਤੇ ਹਿਸਾਬ ਕਰ ਲਓ ਜੇ। ਪੀਐਮ ਨੂੰ ਲੋਕ ਮਿਲੇ, ਦੋ ਹਜ਼ਾਰ ਤੇਈ ਦੇ ਪੈਸੇ ਨਹੀਂ ਮਿਲੇ ਉਹਨਾਂ ਨੂੰ। ਇਸ ਕਰਕੇ ਮੈਂ ਬਾ- ਇਹਨਾਂ ਨੂੰ ਇਹ ਕਹਿੰਦਾ, ਬਾਜ ਆਓ, ਆਓ ਮਿਲ ਕੇ ਪੰਜਾਬ ਨੂੰ ਪੈਰਾਂ ਤੇ ਖੜਾ ਕਰੀਏ। ਇਹ ਰਾਜਨੀਤੀ ਕਰਨਾ ਬੰਦ ਕਰੋ। ਮੋਦੀ ਸਾਹਿਬ ਬਹੁਤ ਸੰਵੇਦਨਸ਼ੀਲ ਹੈ ਪੰਜਾਬ ਨੂੰ ਲੈ ਕੇ ਔਰ ਪੰਜਾਬ ਦੇ ਕਿਸਾਨ, ਮਜ਼ਦੂਰ ਔਰ ਜਿਨ੍ਹਾਂ ਦੇ ਘਰ ਟੁੱਟੇ ਆ, ਉਹਨਾਂ ਨੂੰ ਪੰਤਾਲੀ ਮਿੰਟ ਸੁਣਿਆ ਉਹਨਾਂ ਨੇ, ਪੰਤਾਲੀ ਮਿੰਟ ਹਰ ਇੱਕ ਦੀ ਗੱਲ ਸੁਣੀ ਹੈ ਔਰ ਬੜੇ ਸੰਵੇਦਨਸ਼ੀਲਤਾ ਨਾਲ ਸੁਣੀ ਹੈ। ਕਾਸ਼ ਇੰਨੀ ਸੰਵੇਦਨਸ਼ੀਲਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦਿਖ- ਦਿਖਾਏ ਔਰ ਰਾਜਨੀਤੀ ਕਰਨ ਤੋਂ ਬਾਅਦ ਜਾ ਕੇ ਆਓ ਮਿਲ ਕੇ ਲੋਕਾਂ ਦੀ ਸੇਵਾ ਕਰੀਏ।
ਪ੍ਰਧਾਨ ਜੀ, ਮੁਆਵਜ਼ਾ।